ਇੱਕ ਦੋ। ਉਹ ਮੇਰੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ?
ਅੱਜ ਤਰੀਕ ਹੈਗੀ ਕਿੰਨੀ? ਗਿਆਰਾਂ। ਤੇ ਆਪਾਂ ਚੱਲੇ
ਤੇ ਆਪਾਂ ਬੜੇ ਟਾਈਮ ਬਾਅਦ ਅੱਜ ਵਲੋਗ ਦੁਬਾਰਾ ਹੋਇਆ ਵਾ ਕਿ ਅੱਜ ਜਾਣਾ ਆਪਾਂ ਸਮਾਨ ਲੈਣ ਜਾਣਾ ਸੀ ਮਾੜਾ ਵੀਰ ਹੋਣਾ, ਸ਼ੋਪਿੰਗ ਕਰਨੀ, ਸ਼ੋਪਿੰਗ, ਮੋਟਰਸਾਈਕਲ ਚਲਾਉਣ ਜਾਂਦੇ ਆ।
ਭਰਾ
ਤੇ ਬੰਦਾ ਸਾਡਾ ਇੱਕ ਸ਼ਾਇਦ ਹੋਰ ਮਿਸ ਹੋਏਗਾ, ਕਬੀਰ।
ਕਬੀਰ।
ਉਹ ਹਰ ਵਾਰੀ ਸਾਨੂੰ ਕਹਿ ਦਿੰਦਾ ਕਿ ਤੁਸੀਂ ਵਲੋਗ ਬਣਾਉਂਦੇ ਤੇ ਮੇਰਾ ਨਾਂ ਲਿਆ ਦਿਆ ਕਰੋ।
ਹਾਂ,
ਭਰਾ, ਨਾਂ ਲਿਆ ਦਿਆ ਤੇਰਾ।
ਆ ਤੂੰ ਵੇਖ ਕੇ ਤੇ ਖੁਸ਼ ਹੋ ਜੀ ਹੁਣ।
ਤੇ ਹੁਣ ਆਪਾਂ ਚੱਲੇ। ਹੱਸਣ ਹੋਣਾ ਵੀ, ਹੱਸਣ ਡਿਆ ਸਾਲਾ,
ਹਾਂ, ਦੰਦ ਕਿਉਂ ਨਹੀਂ?
ਦੰਦ ਕੱਢੀ ਜਾਂਦਾ ਏ। ਤੇ ਬਸ ਆਪਾਂ ਚੱਲੇ ਹੁਣ ਤੇ ਸਮਾਨ ਲਿਆਣਾ ਸੀ ਮਾੜਾ ਜਿਹਾ, ਪਹਿਲਾਂ ਆਏ ਆ ਥੋੜਾ ਜਿਹਾ ਬਿਆਸ ਵੱਲ ਤੇ ਹੁਣ ਅੰਮ੍ਰਿਤਸਰ ਚੱਲੇ ਆਪਾਂ। ਮਿਲਦੇ ਆ ਤੁਹਾਨੂੰ ਜਲਦੀ ਜਲਦੀ, ਠੀਕ ਆ? ਬਾਹਰ ਦੇ ਨਾਲ ਆਪਣੇ ਨਾਲ ਨਾ ਆਪਣੇ ਆ ਗਏ ਜੀ ਬਟਾਲੇ। ਹੁਣ ਤੁਹਾਨੂੰ ਮੈਂ ਬਹੁਤ ਜ਼ਰੂਰੀ ਗੱਲਾਂ ਕਰਨੀਆਂ, ਪਰ ਅੱਗੇ ਜਾ ਕੇ ਕਰਦੇ ਆ ਹਨਾ। ਨਾਲੇ ਤੁਹਾਨੂੰ ਮੈਂ ਦੱਸਦਾ ਵਲੋਗ, ਤੁਹਾਨੂੰ ਆਪ ਨਹੀਂ ਪਤਾ ਕਿੱਥੇ ਚੱਲੇ ਆਪਾਂ, ਪਰ ਕੰਮ ਹੈਗਾ ਨੂੰ ਅੰਮ੍ਰਿਤਸਰ ਹੀ ਚੱਲੇ ਆ, ਦੱਸਦੇ ਆ ਅੱਗੇ ਜਾ ਕੇ। ਹਾਂਜੀ
ਚਲਾ ਗਿਆ ਗਾਲਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਬੰਦਾ ਸਾਡਾ ਆ ਗਿਆ ਤੇ ਇੱਕ ਬੰਦਾ ਫੇਰ ਮਿਸ ਆਪਾਂ, ਚਲੋ ਫੇਰ ਉਹਦਾ ਨਾਂ ਨਹੀਂ ਲੈਣਾ ਕਰਨੇ, ਕਬੀਰ।
ਓ ਮੈਂ ਦੀ
ਉਹ ਵੇਖੋ ਵੀਡੀਓ ਵੇਖ ਫੇਰ ਹੱਸਣ ਦਿਆਣਾ, ਉਹ ਹੱਸਣ ਡਿਆ ਮੇਰਾ ਨਾਂ ਲੈਣ ਆ। ਪਰ ਆਪਾਂ ਹੁਣ ਕੀ ਕਰੀਏ ਯਾਰ,
ਯਾਰ ਯਾਰ ਮੈਂ ਕਿੰਨੇ ਵਲੋਗਾਂ 'ਚ ਕਬੀਰ ਭਾਈ ਨਹੀਂ ਆਏ।
ਯਾਰ ਬੰਦੇ ਬਿਜ਼ੀ ਹੋਣਾ, ਆਪਾਂ ਕੀ ਕਰੀਏ। ਤੇ ਆਪਾਂ ਹੁਣ ਚੱਲੇ ਆ ਅੰਮ੍ਰਿਤਸਰ ਹੀ ਜਾਣਾ ਪੈਣਾ ਯਾਰ ਨੂੰ। ਤੇ ਵੈਸੇ ਠੰਡ ਵਾਲਾ ਮੌਸਮ ਤੇ ਹੋ ਗਿਆ ਵਾ ਤੇ ਪਰ ਯਾਰ ਆਪਣਾ ਕਾਫੀ ਚੀਜ਼ਾਂ ਸਾਨੂੰ ਸੈਟਲਮੈਂਟ ਕਰਕੇ ਜਾਣਾ ਪੈਂਦਾ। ਕਈ ਮੁੰਡਿਆਂ ਦਾ ਕੀ ਹੁੰਦਾ ਵਾ, ਸਿੱਧਾ ਮੋਟਰਸਾਈਕਲ ਗੱਡੀ ਕੱਢਦੇ ਆ, ਜੋ ਕੰਮ ਕਰਨਾ ਹੁੰਦਾ ਕਰਦੇ ਆ। ਆਪਾਂ ਕੋਈ ਵੀ ਚੀਜ਼ ਕਰਨੀ ਹੁੰਦੀ ਨਾ, ਆਪਾਂ ਵੱਧ ਤੋਂ ਵੱਧ ਦਸ ਦਿਨ ਪਹਿਲਾਂ ਤੇ ਪਲੈਨਿੰਗ ਕਰਦੇ ਆ ਬ్రో ਦੀ, ਹਨਾ। ਤੇ ਪੈਸਿਆਂ ਦਾ ਜੁਗਾੜ ਲਾਣਾ ਵਾ, ਟਾਈਮ ਦਾ ਜੁਗਾੜ ਲਾਣਾ, ਤੇ ਆਹ ਚੀਜ਼ਾਂ ਹੀ ਆਪਾਂ ਫੇਸ ਕਰਨੇ ਆ। ਬਾਕੀ ਆਏਗਾ ਟਾਈਮ ਬਹੁਤ ਜਲਦੀ ਘੈਂਟ। ਤੇ ਮੈਂ ਅੱਗੇ ਵੀ ਇਹਨੂੰ ਕਹਿ ਦਿੰਦਾ ਹਾਂ। ਤੇ ਨਾਲ ਕਾਸ਼ ਹੁਣਾਂ ਦਾ ਬਰਥਡੇ ਆ ਰਿਹਾ ਵਾ ਤੇ ਰਾਹੁਲ
ਬਾਕੀ ਬਰਥਡੇ ਤੇ ਤੁਹਾਨੂੰ ਦੱਸਾਂਗੇ ਆਪਾਂ।
ਅੱਧ ਅੰਦਰ ਕਰ, ਅੰਦਰ ਕਰ, ਤੇਰਾ ਬਰਥਡੇ ਸਪੈਸ਼ਲ ਕਰੀਏ, ਦੱਸ ਤੇਰਾ ਜਨਮ ਦਿਨ ਸਪੈਸ਼ਲ ਕਰ ਦਈਏ ਕਿ ਨਹੀਂ?
ਸਪੈਸ਼ਲੀ ਬਰਥਡੇ ਭਰਾ ਭਰਾ ਦਾ ਬਰਥਡੇ ਸਪੈਸ਼ਲ। ਫੇਰ ਰਹੇ ਤੁਸੀਂ ਮੈਨੂੰ ਹੋਰ ਕਰਾਉਣਾ।
ਇਹਦਾ ਜਨਮ ਦਿਨ ਹੋਣਾ ਕਦੋਂ ਨਾਲ?
ਨਹੀਂ ਨਹੀਂ ਨਹੀਂ,
ਅੱਜ ਕਿੰਨੀ ਤਰੀਕ ਆ?
ਅੱਜ ਗਿਆਰਾਂ ਤਰੀਕ ਆ ਯਾਰ।
ਠੀਕ ਯਾਰ, ਝੂਠ ਬੋਲਣ।
ਬੰਦ ਕਰ ਸਾਲਿਆ ਪਹਿਲਾਂ, ਬੰਦ ਕਰ ਯਾਰ।
ਪੰਦਰਾਂ ਤਰੀਕ ਨੂੰ ਇਹਦਾ ਜਨਮ ਦਿਨ ਆ ਤੇ ਦਸ ਕੁ ਦਿਨ ਹੈਗੇ ਆ। ਆਹ ਵੀਡੀਓ ਮੈਂ ਉਦੋਂ ਲਾਉਂਗਾ ਕਿ ਇਹਨੂੰ ਗਿਫਟ ਦਿੱਤਾ ਆਪਾਂ, ਯਾਦ ਰੱਖੇਗਾ ਫਿਰ ਯਾਦ।
ਓਏ ਝੂਠਾ ਦੁਬਾਰਾ ਤੋਂ ਬਣਾ ਕਲਿੱਪ ਯਾਰ।
ਉਹਦੀ ਕਾਰ ਦੇ ਸ਼ੀਸ਼ੇ ਵਿੱਚ ਸੋਹਣੀਆਂ ਲਿਖਿਆ ਏ। ਯਾਰ ਬਹੁਤ ਜ਼ਿਆਦਾ ਟਾਈਮ ਲੱਗ ਗਿਆ ਬ్రో ਨੂੰ, ਪਰ ਕੋਈ ਗੱਲ ਨਹੀਂ, ਹੁਣ ਅੰਦਰ ਜਾ ਕੇ ਐਂਟਰੀ ਮਾਰੀਏ ਪਹਿਲਾਂ।
ਮੈਂ ਪਹਿਲਾਂ ਕਰ ਲਿਆ ਸੀ।
ਯਾਰ ਆ ਤੇ ਗਏ ਮੋਲ ਚ ਆਪਾਂ ਯਾਰ,
ਪਰ ਯਾਰ ਅਜੇ ਸ਼ੋਪਿੰਗ ਕਰਨੀ ਬਾਕੀ ਆ।
ਤੇ ਸ਼ੋਪਿੰਗ ਕੀਤੀ ਇੱਕ
ਅੱਧੇ ਕਰ ਮੇਰੇ ਨਾਲ ਅਜੇ, ਪਰ ਸ਼ੋਪਿੰਗ ਕਰਨੀ ਬਾਕੀ ਆ ਸਾਡੀ।
ਵਲੋਗਰ ਆਏ ਨੇ, ਪਤਾ ਨਹੀਂ ਲੱਗਾ ਇਹਨਾਂ ਨੂੰ ਕਿ ਇਹਨੂੰ ਤੁਹਾਡਾ ਕੋਈ ਆਟੋਗ੍ਰਾਫ ਕਿਉਂ ਨਹੀਂ ਲੈਣ ਡਿਆ ਬ్రో?
ਉਹ ਇਹ ਕੀ ਨਾ ਕਹਿ
ਵੇਖ ਕੁੜੀ ਉਹ ਵੇ ਜਿੱਥੇ ਆਪਾਂ ਸਮਾਨ ਲੈਣਾ ਏ,
ਕਹਿੰਦਾ, ਤੈਨੂੰ ਪਤਾ ਨਹੀਂ, ਸਾਨੂੰ ਪਤਾ ਵਾ। ਇਹ ਕਹਿੰਦਾ
ਸਪਲੀਮੈਂਟ ਲੈਣਾ ਯਾਰ। ਸਾਨੂੰ ਸੱਚੀ ਦੱਸਾਂ, ਆ ਮੇਰਾ ਭਰਾ ਨਹੀਂ ਆ, ਇਹਨੇ ਤੇ ਇਹਨੇ ਆਪਣੀ ਜਿੰਮ ਦਾ ਸਮਾਨ ਲੈਣਾ ਸੀ, ਤਾਂ ਕਰਕੇ ਆਪਾਂ ਇੱਧਰ ਨੂੰ ਆਏ ਆ। ਵੇਖਦੇ ਆ ਹੁਣ ਜਾ ਕੇ ਕੀ ਬੰਦਾ।
ਓਏ ਸਾਲਾ ਚੱਲ ਸਾਲ ਉਹ ਉਸਤਾਦ ਜੀ, ਆ ਵੇਖੋ ਪੰਜ ਰੁਪਏ। ਕਿੰਨੇ ਪੈਸੇ ਰਹਿ ਗਏ ਬਾਬੂ?
ਪੈਂਤੀ ਰੁਪਏ।
ਭਾਈ ਸਾਰੇ ਪੈਸੇ ਖਰਚ ਆਏ, ਉੱਪਰ ਕਰੀ ਮਾੜਾ ਜਿਹਾ।
ਆ ਵੀ।
ਸਾਰੇ ਪੈਸੇ ਸ਼ੋਪਿੰਗ ਦੇ ਖਰਚ ਤੇ, ਤੇ ਹੁਣ ਵੀਰ ਹੁਣੇ ਪੈਂਤੀ ਰੁਪਏ ਰਹਿ ਗਏ ਤੇ ਸ਼ੋਰੂਮ 'ਚ ਵੜਨ ਦੇ ਆ। ਕੋਈ ਗੱਲ ਨਹੀਂ। ਓਏ ਬੋਲੋ ਡਰੈਗਨ, ਸਾਰਿਆਂ ਨੇ ਕਹਿਣਾ ਭੈਣ ਚੋਦ ਡੇਲੀ ਹੁੰਦੇ। ਉਹਦੇ ਲਿਖਿਆ ਮੁਫਤੀ, ਸਾਲਾ ਕਹਿੰਦਾ ਮੁਸ਼ਕੀ। ਤਾਂ ਹੀ ਤਾਂ ਹੀ ਅਨਪੜ੍ਹਾਂ ਨੂੰ ਆਪਣਾ ਨਾਲ ਨਹੀਂ ਲੈ ਕੇ ਆਂਦੇ।
ਮੈਂ ਤੇ ਨਹੀਂ ਕਿਹਾ, ਤੂੰ ਹੀ ਕਹਿੰਦਾ। ਆ ਮੁਫਤੀ ਨੂੰ ਕਹਿੰਦਾ ਮੁਸ਼ਕੀ।
ਸਹੀ ਹੈ, ਕਿੱਥੇ ਕਰੀ ਜਾਣਾ?
ਕਿਹੜਾ ਬੰਦਾ ਯਾਰ ਉਹ?
ਸਹੀ ਜ਼ਿਆਦਾਤਰ ਇਹਨੂੰ ਬਲੋ ਸਹੀ ਜ਼ਿਆਦਾਤਰ ਇਹਨੂੰ ਬਲੌਗ ਨਹੀਂ
ਕਾਸ਼ ਕੀ ਕਰਦੇ ਆ?
ਯਾਰ ਹਾਥੀ ਨਹੀਂ ਲੈਣਾ ਤੇ ਅਗਲੀ ਪੂਛ ਕਿਉਂ ਲੈਣੀ?
ਲੈ ਕੇ ਆਉਂਦੇ।
ਹੈਂ?
ਉਹ ਮੁਸ਼ਕੀ, ਉਹਦੇ ਸ਼ੋਰੂਮ ਦਾ ਨਾਮ ਮੁਫਤੀ, ਸਾਲਾ ਕਹਿੰਦਾ ਮੁਸ਼ਕੀ।
ਹਰ ਵਲੋਗ ਦੀ ਮੁਸ਼ਕਿਲ ਯਾਰ।
ਇਹਦਾ ਨਾਮ ਮੁਸ਼ਕੀ ਪਾ ਦੇਣਾ ਬਾ, ਠੀਕ ਆ ਬ్రో। ਚੱਲ ਕੋਈ ਨਹੀਂ, ਆਏ ਮੁਸ਼ਕੀ ਕਹਿੰਦਾ।
ਸਾਡਾ ਪੈਗ ਲੱਗਾ ਹੋਇਆ ਮੈਨੂੰ ਤਾਂ।
ਓਏ ਯਾਰ ਮੈਂ ਮਜ਼ਾਕ ਨਹੀਂ ਕਰਨਾ ਯਾਰ, ਭੁੱਖ ਲੱਗ ਗਈ। ਕਾਸ਼ ਕੀ ਕਰਵਾਉਣਾ ਵਾ?
ਕਰਾ ਲਓ ਜੋ ਕਰਾਉਣਾ ਯਾਰ ਮੈਨੂੰ।
ਹੁਣ ਵੇਖਦੇ ਕੁਝ ਖਾਈਏ ਯਾਰ, ਹਾਏ ਵਾਪਸ ਜਾਣਾ, ਨੌ ਵੱਜ ਗਏ ਆ।
ਮਾਮਾ ਅੱਖਾਂ ਨਾਲ ਤੇ ਤੂੰ ਉਹਨੂੰ ਖਾ ਗਿਆ ਤੇ ਹੋਰ ਕੀ ਖਾਣਾ ਈ।
ਨੌ ਗਏ ਆ, ਵੱਜ ਨੌ ਵੱਜ ਗਏ, ਨੌ ਤੇ ਬਟਾਲੇ ਜਾਣਾ ਆਪਾਂ ਇੱਥੋਂ, ਘੰਟੇ ਡੇਢ ਘੰਟੇ ਦਾ ਰਾਹ ਤੇ ਹੈਗਾ ਹੀ ਆ। ਹੁਣ ਵੇਖਦੇ ਆਂ ਕੀ ਹਿਸਾਬ ਕਿਤਾਬ। ਆਰਡਰ ਦਿੱਤਾ ਵੀਰ ਉਹਨਾਂ ਨੂੰ ਤੇ ਖਾਈਏ ਬੜੀਆਂ ਦੋ ਤਿੰਨ ਚੀਜ਼ਾਂ ਹੀ ਕਿ ਨਹੀਂ।
ਬਹੁਤ ਆ, ਮੈਨੂੰ ਨੀਂਦਰ ਆਉਂਦੀ ਹੈ।
ਘਰੇ ਬਹਾਨਾ ਕੀ ਲਾ ਕੇ
ਗਾਂਧੀ ਗਾਂਧੀ ਚੌਂਕ ਚੱਲੇ ਕੀ ਗਿਆ ਸੀ।
ਮੈਂ ਗਿਆ।
ਬਹਾਨਾ ਲਾਉਂਦੇ ਸਾਲੇ, ਸਾਲਾ ਜਿਹੜਾ ਝੂਠਾ ਇਨਸਾਨ। ਅੱਜ ਤਰੀਕ ਹੈਗੀ ਚਾਰ।
ਯਾਰ ਇਹਨਾਂ ਨੇ ਮੈਨੂੰ ਕਿਹਾ ਸੀ।
ਮੈਂ ਵੀ ਇਹੀ ਬੜਾ ਲੈ ਗਿਆ ਵਾ, ਮੈਨੂੰ ਬਰੋ ਆਣ ਨਹੀਂ ਦੇ ਦੇ।
ਸਾਲੇ ਨਾ ਗੋ ਵਲੋਗ ਦੇ ਵਿੱਚ।
ਨਸ਼ਾ।
ਇਹਨੂੰ ਟੋਪਾ ਸੰਘਾਵਾਂ।
ਅਹ Tushar ਭਾਈ, ਤੁਸੀਂ ਨਾ ਹਰ ਟਾਈਮ ਹੱਸਦੇ ਕਿਵੇਂ ਰਹਿੰਦੇ ਯਾਰ?
ਹੱਸਦੇ ਬ్రో, ਸੀਨ ਪਤਾ ਕੀ ਆ, ਅੱਜ ਕੱਲ ਦੀ ਦੁਨੀਆ ਦਾ ਸੱਚ ਹੈਗਾ ਵਾ ਕਿ ਹੰਡਰਡ ਦੇ ਵਿੱਚੋਂ ਨਾ ਨੱਬੇ ਪਰਸੈਂਟ ਲੋਕ ਆ ਕਿ ਜਿਹੜੇ ਰਾਤੀ ਜਦੋਂ ਬੈੱਡ ਤੇ ਲੰਮੇ ਪਏ ਹੁੰਦੇ ਨਾ, ਉਹਨਾਂ ਦੀ ਅੱਖਾਂ 'ਚ ਨਾ ਅੱਥਰੂ ਹੁੰਦਾ ਵਾ, ਤੇ ਉਹ ਜਾਂ ਤੇ ਕਿਸੇ ਦਾ ਅੱਥਰੂ ਆਪਣੇ ਲਵ ਕਰਕੇ ਹੁੰਦਾ, ਪਿਆਰ ਕਰਕੇ, ਜਾਂ ਤੇ ਕਈ ਦਾ ਹੁੰਦਾ ਘਰਦਿਆਂ ਦੀ ਸਿਸਟਮ ਵਾਸਤੇ ਹਨਾ, ਘਰਦਿਆਂ ਕੀ ਸੀਨ ਚੱਲਣ ਡਿਆ ਹੁੰਦਾ ਵਾ, ਜਾਂ ਘਰਦਿਆਂ ਤੋਂ ਤੰਗ ਹੁੰਦੇ ਆ।
ਮੋਟਰ ਵਿੱਚ ਵੱਜ ਜਾਂਦੀ।
ਤੇ ਫਿਰ ਜਦੋਂ ਸਵੇਰੇ ਉੱਠ ਕੇ ਉਹ ਬਾਹਰ ਨਿਕਲਦੇ ਨਾ ਘਰ ਚੋਂ, ਤੇ ਉਹ ਸਾਰਾ ਆਪਣਾ ਅੱਥਰੂ ਪੂੰਝ ਇੱਕ ਚਿਹਰੇ ਤੇ ਫੇਕ ਸਮਾਈਲ ਦਿੰਦੇ ਆ, ਤੇ ਉਹੀ ਫੇਕ ਸਮਾਈਲ ਆ।
ਉਹ ਭੈਣ ਚੋ, ਕਿਆ ਹੀ ਲਾਈਨ ਹੈ ਭਾਈ ਤੁਹਾਡੀ ਤੁਸੀਂ।
ਮੇਰੀ ਸੁਬਹ ਹੋ ਤੁਮ ਹੀ ਔਰ ਮਜ਼ਾ ਆ ਗਿਆ ਯਾਰ ਬ్రో। ਟ੍ਰੈਫਿਕ ਵੇਖੋ, ਸਾਢੇ ਨੌ ਹੋ ਗਏ ਆ ਰਾਤ ਦੇ ਤੇ ਬਟਾਲੇ ਜਾਣਾ, ਬਟਾਲੇ।
ਆਪਾਂ
ਆਪਾਂ ਕਰਨ ਵੀ ਯਾਰ ਚੱਲੇ ਇੱਥੇ ਹੀ ਚੱਲੇ।
ਮੈਂ ਉਹਦੇ ਕਰ ਹੁਣ ਅੱਗੋਂ ਕਹਿਣਾ ਭਾਈ ਚਲੋ ਨਾ ਜਪੀਤ ਚਾਹੀਦੀ।
ਆਪਾਂ ਹੁਣ ਚੱਲੇ ਕਬੀਰ ਵੱਲ। ਇਹਨੂੰ ਨਹੀਂ ਨਹੀਂ ਤੁਹਾਨੂੰ ਮੈਂ ਦੱਸਦਾ, ਆਪਾਂ ਪਲਾਨ ਕਰਨਾ ਵਾ ਕਿ ਆਪਣਾ ਸ਼ੂਟ ਕਰਨੀ ਇਹ ਗੰਦੇ ਕੱਪੜੇ ਪਾ ਕੇ ਪੁਰਾਣੇ, ਠੀਕ ਆ? ਇਹ ਤੇ ਕੋਈ ਵੀ ਸ਼ਰਟ ਪਾ ਕੇ ਪਾੜ ਦਾਂਗੇ ਬਾਹਰ, ਠੀਕ ਆ? ਤੇ ਇੱਥੋਂ ਆਇਆ ਵਾ ਇੱਕ ਘੰਟੇ ਦਾ ਰਾਹ ਬੱਸ 'ਚ।
ਫਿਰ ਯਾਰ ਉਹਨੂੰ ਘੁਮਾਵਾਂਗੇ ਪਹਿਲਾਂ, ਦੂਰ ਦੀ ਲੈ ਆਏਗੇ।
ਹੁਣ
ਠੰਡ ਦਾ ਦਿਨ ਤਾਂ ਪਹਿਲਾਂ ਆਵਾ ਨਾ, ਉਹਨੂੰ ਠੰਡੀ ਹਵਾ ਜਾਵਾਂਗੇ ਪੈਰ ਚ ਹੋਰ ਘੁਮਾ।
ਉਹ ਛੱਡ ਯਾਰ ਭੈਣ ਕਬੀਰ ਤੋਂ ਗਿਆ ਹੁਣ, ਇਹਦੀ ਪਲੈਨਿੰਗ ਸਾਰੀ। ਹਾਂਜੀ, ਤੇ ਆਪਾਂ ਬਟਾਲੇ ਆ ਗਏ ਆ ਤੇ ਆਪਾਂ ਹੁਣ ਚੱਲੇ ਕਬੀਰ ਵੱਲ।
ਤੇ
ਇਹਦੀ ਪਾੜ ਰਹੀ ਆਪਾਂ ਕਮੀਜ਼ ਜਿਹੜੀ ਤੁਹਾਨੂੰ ਗੱਲ ਲੱਗੀ ਆ। ਬਸ ਆਪਾਂ ਆਹ ਵਾਲੇ ਕੱਪੜੇ ਪਾਏ ਆ ਨਾ, ਆਪਾਂ ਲਾਈਏ, ਆਪਾਂ ਚੇਂਜ ਕਰਕੇ ਆਈਏ ਤੇ ਇਹਨੂੰ ਕਵਾਂਗਾ ਬਾਹਰ ਆ, ਵੀਡੀਓ ਬਣਾ ਜਾਣਾ, ਕਨਸੈਪਟ ਆਇਆ ਨਵਾਂ ਸਾਡੇ ਕੋਲ।
ਮਾਰਨੀ ਹੋਈ ਇਹ ਚੀਜ਼। ਹੂੰ ਹੂੰ ਇਹ ਵੀ ਫਿਰ ਪਾੜਾਂਗੇ ਜੋੜੀ ਮਾਰਨੀ ਤੇ ਉਹ ਮੈਨੂੰ ਨੰਗਾ ਘੁਮਾਉਣਾ ਲਵ ਕੁਛ ਚੌਂਕ ਤੱਕ।
ਇਹਨੂੰ ਕਮੀਜ਼ ਇਹ ਇਹਨੂੰ ਬਾਹਰ ਬੁਲਾਨਾ ਵਾ।
ਹਾਂ, ਲਵ ਕੁਛ ਚੌਂਕ ਤੱਕ ਉਹਨੂੰ ਨੰਗਾ ਘੁਮਾਉਣਾ।
ਆ ਇਹਦੀ ਪਲੈਨਿੰਗ ਹੀ ਕਾਸ਼ ਦੀ। ਕੋਈ ਨੀ, ਜਨਮ ਦਿਨ ਆ ਗਿਆ ਆ, ਤੇਰੀ ਟੈਂਡ ਹੀ ਕਰਨੀ ਬ్రో।
ਤੇਰੇ ਵੀ ਕਰਦੇ ਆ। ਹਾਂ ਓਏ
ਚਲੋ ਹੁਣ ਮਿਲਦੇ ਆ ਆਪਾਂ ਜਲਦੀ, ਠੀਕ ਆ? ਠੰਡ ਹੋ ਗਈ ਮੈਂ, ਮਿਲਦੇ ਆ। ਤੇ ਕੱਪੜੇ ਚੇਂਜ ਕਰ ਲਏ ਆ ਜੀ, ਹੁਣ ਆਪਾਂ ਚੱਲੇ ਆ। ਬੱਲਾ ਰਾਹੁਲ ਮੜਿਆ ਗਿਆ ਸਮਾਨ ਲੈਣ, ਠੀਕ ਆ? ਉਹਨੂੰ ਲੈ ਕੇ ਆਈਏ ਤੇ ਫੇਰ ਆਪਾਂ ਚੱਲਦੇ ਆ ਕਬੀਰ ਵੱਲ।
ਪਲਾਨ ਕਰਨਾ ਭਾਈ
ਓਏ ਆ ਇਹਦਾ ਪਲਾਨ ਹੀ ਸਾਲ ਆ।
ਇਹਦਾ ਕੋਈ।
ਮੈਂ ਤੇ ਆ ਪਾਈ ਆ, ਠੀਕ ਆ? ਇਹਨੇ ਵੀ ਆ ਨਵੀਂ ਪਾਈ।
ਮੈਂ ਵੀ ਲਾਉਣਾ ਬੱਬਾ।
ਨਹੀਂ ਨਹੀਂ, ਤੇਰੀ ਤੇਰੀ ਸ਼ਰਟ ਥੋੜੀ ਸਾਲਾ ਪਾੜਨੀ ਉਹਦੀ ਸ਼ਰਟ ਫੁੱਦੂ, ਆਪਾਂ ਤੇ ਨਵੀਆਂ ਪਾਈਆਂ ਵਾ।
ਆਹੋ, ਉਹਦੀ ਵੀ ਦੂਜੇ ਉਹਨੂੰ ਘੁਮਾਉਣਾ ਵੀ ਹੈਗਾ ਇਹਦਾ।
ਤੇ ਨਹੀਂ ਨਹੀਂ, ਸ਼ਰਟ ਗਲੀ ਪਾੜਨੀ ਆਪਾਂ ਦੀ ਕਬੀਰ ਦੀ, ਇਹ ਦੂਰ ਲੈ ਗਏ।
ਹਾਂ, ਉਹਨੂੰ ਦੂਰ ਤੱਕ ਲੈ ਗਏ ਨਾ ਪਹਿਲਾਂ, ਲਵ ਕੁ ਚੌਕ ਤੱਕ ਲਾ ਕੇ ਲੈ ਗਏ, ਉੱਥੋਂ ਛੋਟੇ ਮਾਰ ਦਾਂਗੇ ਤੇ।
ਪਰ ਆਪਾਂ ਪਤਾ ਹੀ ਕਰਾਂਗੇ, ਸਾਡਾ ਉਹ ਨਾ ਹੋਏ ਘਾਟਾ ਨਾ ਹੋਏ, ਆਪਾਂ ਆਹ ਲਾ- ਲਾ ਦਾਂਗੇ। ਮੇਰੇ ਥੱਲੇ ਬਣਾਣਾ, ਤੂੰ ਉੱਤੋਂ ਸ਼ਰਟ ਲਾ ਲਈ।
ਆਹੋ, ਬਾਕੀ ਹਾਂ, ਬਾਕੀ ਤੇਰੇ ਕੱਢ ਗਏ ਆ।
ਤੇ ਆ ਗਏ ਆ ਪੁੱਤਰੇ ਤੇਰੇ ਕੋਲ, ਮਿਲਦੇ ਆ ਤੈਨੂੰ। ਹਾਂਜੀ, ਆ ਗਏ ਆਪਣੇ ਵੀਰ ਹੁਣੇ। ਤੇ ਆਪਾਂ ਜਿਹੜਾ ਚੈਲੰਜ ਕੀਤਾ ਸੀ ਹੁਣੇ ਕਿ ਆਪਾਂ ਸਾਰਿਆਂ ਨੇ ਟੀ-ਸ਼ਰਟ ਪਾ ਕੇ ਘੁੰਮਣਾ ਸਰਦੀਆਂ ਦੇ ਦਿਨਾਂ 'ਚ, ਕਿਉਂਕਿ ਠੰਡ ਦੇ ਵਜ੍ਹਾ ਵਾਵਾ ਹੋਈ ਦੀ ਆ।
ਹਵਾ ਲੱਗੇ
ਤੇ ਹੁਣ ਆਪਾਂ ਚੱਲੇ ਆ ਬਸ, ਤੇ ਕੁਝ ਸਮਾਨ ਲੈਣਾ ਜੇ, ਪੈਸੇ ਕਢਾਣੇ ਏਟੀਐਮ ਚੋਂ ਮੁੰਡੇ ਨੇ, ਤੇ ਫਿਰ ਤੁਹਾਨੂੰ ਦੱਸਦੇ ਹੁਣੇ। ਹੱਸਣਾ ਹੱਸਦੇ ਚਿਹਰੇ ਦਾ ਮਤਲਬ ਇਹ ਨਹੀਂ ਆ ਗਏ। ਚੱਲ ਕੋਈ ਨਹੀਂ, ਹੁਣ ਚੱਲਦੇ ਆ ਅੱਗੇ। ਵੈਸੇ ਪੁਲਿਸ ਵਾਲੇ ਖਲੋਤੇ, ਤੁਹਾਨੂੰ ਵਿਖਾਈਏ ਆਪਾਂ। ਲੋਕ ਟ੍ਰਿਪਲਿੰਗ ਕਰਦੇ ਆ ਨਾ, ਆਪਾਂ ਟ੍ਰਿਪਲਿੰਗ ਟ੍ਰਿਪਲਿੰਗ। ਕੌਣ? ਹਾਂਜੀ ਯਾਰ, ਖਾ ਪੀ ਤੇ ਆਪਾਂ ਲਿਆ ਹੁਣ, ਤੇ ਕਹਿੰਦੇ ਬੰਦੇ ਆ ਗਏ। ਇਹ ਕਾਹ ਤੇ ਲੱਥੀ ਆ। ਓਏ ਤੂੰ ਪੱਲਾ ਇੱਧਰ ਕਰ, ਤੂੰ ਬਨੈਣ ਪਾਈ ਕੀ ਪਾਇਆ ਵਾ?
ਮੈਂ ਲਿਖੀ ਦੀ ਲੈਣ ਬਈ ਪਹਿਲਾਂ ਕਰਨਾ ਬਈ ਤੁਸੀਂ ਲਓ Tushar ਭਾਈ।
ਹੌਲਾ ਉਹਨੇ ਸ਼ਰਟ ਪਾਈ ਦੀ ਆ।
ਠੀਕ ਹੈ ਛੋਟਾ।
ਚੱਲ ਆਪਣਾ ਕੋਈ ਡਾਇਲੋਗ ਲੱਗ ਭਰਾ ਨੇ।
ਹਾਂਜੀ ਹਾਂਜੀ।
ਇੱਕ ਮਿੰਟ ਹੋਰ ਮਿੱਤਰੋ, ਤੇ ਆਪਣਾ ਡਾਇਲੋਗ
ਲੱਗੇ ਆਈ ਕਹਿਣਾ ਪਊਗਾ, ਸਾਡਾ ਕੋਈ ਡਾਇਲੋਗ ਨਹੀਂ। ਓਕੇ।
ਇੱਕ ਦੋ। ਮੈਂ ਦੋ ਦਿਨਾਂ ਨੂੰ ਬਦਲ ਬਦਲ ਮੈਂ
ਮੂਰ ਤੇ ਕਰੋ, ਮੂਰ ਤੇ ਕਰੋ।
ਆਨੂੰ
ਓਏ ਪਾਣੀ ਨਾ ਪਾਈ, ਪਾਣੀ ਨਾ ਪਾਈ, ਪਾਣੀ ਨਾ ਪਾਈ, ਪਾਣੀ ਪਾਣੀ ਨਾ।
ਰਹਿਣ ਦੇ, ਰਹਿਣ ਦੇ ਸਾਲੇ, ਠੰਡ ਬੜੀ
ਫੋਨ ਫੋਨ ਫੋਨ।
ਵੀ ਵੀ ਫੋਨ।
ਲਾ
ਓਏ ਆਣਾ ਆਣਾ ਯਾਰ।
ਲੱਕੜ ਦੇ ਬਾਲੇ ਵਰਗਾ ਸਰੀਰ ਆ, ਆਕੜ ਵੇਖ ਲਾ।
ਸੋ ਲੱਗੇ ਮੈਨੂੰ ਇਹਦੀ ਪਲੈਨਿੰਗ ਹੀ ਸਾਰੀ ਪਾੜ ਦੇ ਤੂੰ ਵੀ ਇਹਦੀ ਵੀ। ਨਹੀਂ ਨਹੀਂ ਸਾਲਾ ਦੀ ਹਿੰਮਤ। ਤੇ ਆਓ ਨਮਸਕਾਰ ਕਰਾਈਏ।
ਇੰਨਾ ਜੋਗੇ ਵੀ ਕਲੀਨ ਕੀਤਾ ਈ।
ਤੇ ਆਪਣਾ ਤਾਂ ਸਾਰੀ ਪਲੈਨਿੰਗ ਇਹ ਬੰਦੇ ਨੇ ਕੀਤੀ ਦੀ ਸੀ।
ਉਹ ਨਹੀਂ ਨਹੀਂ।
ਭੈਣ ਦੇ ਯਾਰਾ, ਤੁਹਾਡੀ ਵੀ ਨਹੀਂ ਫਾੜਦਾ।
ਓਏ ਓਏ, ਉਹ ਮੇਰਾ ਗਲਾ ਕਰ ਉਹ ਪਹਿਲਾਂ ਨਾ ਇਹ ਬਾਹਰ ਦੇ ਮਾਂ ਖਿੱਚ ਕੇ ਡਾਲਰ ਦੀ ਹੈ, ਨਹੀਂ ਮਾਰਦੀ। ਇਸ ਕਰਕੇ ਗਾਇਸ ਹਮ ਬੈਠ ਦੀ ਸ਼ਕੀ ਬੈਠ ਦੀ ਲੱਸੀ। ਉਹ ਰੁਕ ਜਾ, ਨਹੀਂ ਪਾੜ ਰਹੀ, ਨਹੀਂ ਪਾੜ ਰਹੀ, ਨਹੀਂ ਪਾੜ ਰਹੀ। ਉਹ ਮੇਰੇ ਭਰਾ, ਮੇਰੇ ਕੱਚ ਪਾੜ ਕੇ ਮੇਰਾ ਪੂਰਾ ਗਈ ਉਹ।
ਉਹ ਭੈਣ ਚੋਦਾ ਕੀ ਕਰਾ ਜੇ ਮਜ਼ਾਕ ਨਹੀਂ ਸਾਲਾ, ਪਲੈਨਿੰਗ ਸਾਰੀ ਇਹਦੀ।
तो गाइस, ये है ਲਕਸ ਕੌਰ ਦੀ ਦੀ ਤੇ ਇਹ ਤਾਂ ਨਹੀਂ ਪਾਟੀ ਹੈਗੀ,
ਨਹੀਂ ਸਾਲਾ ਬ੍ਰਾਂਡ ਹੈਗਾ ਭੈਣ ਚੋਦ, ਐਚ ਨਾ ਪਾਇਆ ਬੜਾ।
ਪਾਟੀ ਨਹੀਂ ਹੈਗੀ ਬ੍ਰਾਂਡ।
ਜਾਨ ਬੜੀ ਲੱਗਦੀ ਆ।
ਇਸ ਕਰਕੇ ਕਹਿੰਦੇ ਆ ਬ੍ਰਾਂਡ ਪਾਉਂਦੇ ਆ। ਯਾਰ, ਇਹ ਗਲਤੀ ਕੀਤਾ ਹੈਗਾ ਵਾ।
ਮੈਂ ਖਲੋਣਾ ਇਹ ਤੋਂ ਫੋਟੋ ਵੀ ਖਿੱਚੀ ਆ ਥੰਬਨੇਲ ਵਾਸਤੇ ਇਦਾਂ।
ਯਾਰ, ਮੈਂ ਸੱਚੀ ਪਤਾ ਹੁੰਦਾ ਮਾਣਾ ਹੀ ਨਹੀਂ।
ਤੇ ਸਾਰਾ ਬ్రో ਇਹ ਗੱਲ ਕਹਾਂ ਤੈਨੂੰ, ਅੱਜ ਹੈਗੀ ਅੱਠ ਨੌ ਤਰੀਕ, ਇਹਨੂੰ ਦੱਸ ਦੇ ਪੰਦਰਾਂ ਤਰੀਕ ਨੂੰ ਕਿਹਦੀ ਮੌਤ ਆ, ਇਹਦਾ ਜਨਮ ਦਿਨ ਨਹੀਂ।
ਉਹ ਧੱਕਾ ਕੀਤਾ।
ਰਾਹੁਲ ਦਾਦੋ ਆ ਲੈ ਚੱਕ।
ਪੰਦਰਾਂ ਤਰੀਕ ਨੂੰ
ਬਸ ਆ ਜਿਹੜਾ ਕੌਨਫੀਡੈਂਸ ਆਂਡਾ ਨਾ ਮੋਢੇ 'ਚ ਨੰਗਾ ਹੋ ਗਿਆ ਬੁੱਧੀ ਤੇ।
ਬੋਡੀ ਇਹਦੀ ਬੜੀ ਘੈਂਟ।
ਪਰ ਇਹ ਗੱਲ ਕਵਾਂ ਤੇ ਆ ਸਾਰੀ ਪਲੈਨਿੰਗ ਇਹਦੀ ਹੋ ਫਿਰ।
ਯਾਰ
ਹੁਣ ਮੈਂ ਤੈਨੂੰ ਕੁਛ ਨਹੀਂ ਕਹਿਣਾ।
ਉਹ ਯਾਰ, ਇੱਦਾਂ ਦੇ ਵੇਖ ਲੋ।
ਤੇ ਸਾਲਾ ਅੱਗੇ ਤੈਨੂੰ ਪਤਾ ਮੈਂ ਵਾਪਸ ਕਿਉਂ ਭੇਜਿਆ ਸੀ? ਤੂੰ ਨਵੀਂ ਟੀ-ਸ਼ਰਟ ਸ਼ਰਟ ਪਾ ਗਿਆ ਸਾਲਾ। ਫੇਰ ਮੈਂ ਚੱਲ ਉਹ ਗੱਲ ਹੀ ਪਾੜਨੀ ਆ। ਪਰ ਨਹੀਂ ਯਾਰ ਬ్రో, ਗਲਤ ਕੀਤਾ, ਪਰ ਚੱਲ ਕੋਈ ਚੱਕਰ ਨਹੀਂ ਹੈ, ਫੇਰ ਕੀ ਹੋਇਆ।
ਪਰ ਯਾਰ ਬਸ ਸਾਰੀ ਪਲਾਨਿੰਗ ਤੇਰੀ ਹੀ।
ਮੇਰੀ ਕੋਈ ਪਲੈਨਿੰਗ ਨਹੀਂ ਹੈਗੀ ਬ్రో।
ਮੈਂ ਅੱਜ ਨਾ ਦਿਮਾਗ ਬਣਾਇਆ।
ਤਿੰਨੋਂ ਦੀ ਰਲ ਗਏ ਸੀ ਬਾਕੀ।
ਵੇਖ ਲਾ ਰਾਹੁਲ। ਨਹੀਂ ਨਹੀਂ ਰਾਹੁਲ, ਵੀਡੀਓ ਦੇ ਵਿੱਚ ਵੇਖਿਆ ਆਕਾਸ਼ ਕਹਿਣ ਡਿਆ ਸੀ ਕਿ ਇਦਾਂ ਦਾ ਇਹਦੀ ਸ਼ਰਟ ਪਾੜੀਏ, ਪਰ ਪੁੱਤਰ ਮੌਤ
ਹਾਂ,
ਮੇਰਾ ਮੈਨੂੰ
ਸਾ
ਰਾਹ ਜਾਂਦੇ ਅੰਮ੍ਰਿਤਸਰ ਜਦੋਂ ਹੈਗੇ।
ਬੁਖਾਰ ਹੋਇਆ ਸੀ। ਮੋਗਲੀ।
ਵਾਹ, ਸਾਲਾ ਟਾਰਜਨ ਦੀ ਕਿੱਦਾਂ ਦੀ
ਕਹਿੰਦਾ ਮੋਗਲੀ ਤੇ ਬਾਅਦ ਟਾਰਜਨ ਦੀ ਗੱਲ ਛੜੀ। ਚੱਲ ਕੋਈ ਨਹੀਂ ਯਾਰ, ਫੇਰ ਕੀ।
ਉਹ ਸਪਾਈਡਰਮੈਨ ਆਏਗਾ।
ਚੱਲ ਪਾ ਕੱਪੜੇ, ਹੁਣ ਕੀ ਕਰੀਏ, ਹੱਥ ਠੰਡੇ ਲੱਗਣੇ ਕਿ ਨਹੀਂ? ਤੇ ਭਾਊ ਬੋੜੀ ਤੇ ਹੈਗੀ ਆ। ਸਾਲਾ ਤੇਰੇ ਤੇ ਪਾਣੀ ਵੀ ਪਾਉਣ ਡਿਆ ਸੀ। ਚਲੋ
ਮੈਂ
ਫੋਟੋ ਤੇ
ਅਹ,
ਫੋਟੋ ਆਪ ਕਰਾਉਣੀ
ਨਹੀਂ, ਮੈਂ ਫੋਟੋ ਖਿੱਚ ਮੇਰੀ ਕਰਨਾ ਭਾਈ, ਕਰਨਾ ਭਾਈ, ਤੁਸੀਂ ਮੂੰਹ ਕੇ ਸਾਹਮਣੇ ਕਰੋ, ਸ਼ਰਟ ਲਾਓ।
ਸਾਲੇ ਫੋਟੋਆਂ ਖਿਚਾਉਣ ਦੇ ਕਿੱਡੇ।
ਆ ਗਈ। ਜੇ ਬਾ ਸਾਹਮਣੇ ਲਾਣਾ ਪਾ ਧਿਆਨ ਬੜੀ ਸ਼ਰਟ ਵਾਲੀ।
ਚੱਲ ਇੱਧਰ ਆ, ਇੱਧਰ ਕਰ।
ਉਹ ਭੈਣ ਜੇ ਨਾ ਨਾ ਪਾਟੀ ਫੜੀ ਬੜੀ ਨਾਲ
ਓਏ ਓਏ ਓਏ,
ਤੇਰੀ ਭੈਣ ਨੂੰ ਸਾਡੀ ਛੱਡੋ।
ਲੜ ਪਏ ਕਰਦੇ ਬੀਬੀ ਕਹਿੰਦੀ ਲੜ ਪਏ।
ਸਾਲਾ ਇੰਡੀਆ ਡਰ ਵੇ ਕਹਿੰਦੀ ਲੜ ਪਈ।
ਉਹ ਕਹਿੰਦੀ ਲੜ ਪਏ, ਮੈਂ ਨਾ ਲਿਪਸਿੰਗ ਪੜ ਲਈ।
ਮੈਂ ਤੁਹਾਡੇ ਸਾਹਮਣੇ ਲੈਣੇ ਆ।
ਓਏ ਯਾਰ, ਆ ਇਹ ਕੀ ਹੈ?
ਸਾਲੇ ਮੰਨਿਓ ਛੇਟਾ ਪਾੜੇ ਤੁਸੀਂ ਤੇ।
ਬਸ ਪੀਸ ਯਾਰ ਆ ਗਈ।
ਕਿੱਥੇ ਆ? ਆ ਬਦਲਾ ਪੂਰਾ ਕੀਤਾ ਭਾਊ ਆਪਣਾ ਨੇ। ਨਵੀਂ ਸ਼ਰਟ ਆ ਦੋਨੇ ਲੀਰਾਂ ਕਾਲੀ ਚਿੱਟੀ। ਮੈਂ ਤਾਂ ਹੀ ਪੁੱਤਰ ਨਵੀਂ ਪਾ ਆਇਆ, ਮੈਨੂੰ ਪਤਾ ਤੁਹਾਡੇ ਤੇ ਵਾਰ ਨਹੀਂ ਹੋਣੇ।
ਹੁਣ ਏਦਾਂ ਹੀ ਜਾਵਾਂਗੇ ਘਰੇ।
ਲਿਆਂਦੀ ਨਹੀਂ ਆ।
ਆਹ ਪਿੱਛੇ ਟੰਗੀ ਆ, ਆਹ ਪਿੱਛੇ ਜਿਹੜੀ ਟੰਗੀ ਆ।
ਓ ਤੇਰੀ।
ਜਾਵਾਂਗੇ।
ਮੰਮਾ ਸ਼ਰਟਾਂ ਤੇ ਲੈ ਕੇ ਨਹੀਂ ਆਇਆ, ਵੀ ਪਾੜ ਗਈ ਸ਼ਰਟ ਹੁਣ। ਭਰਾ ਮੈਂ ਤੇ ਨਹੀਂ ਲਾਣੀ,
ਇਹਦੇ ਲੱਗੇ ਜੀ ਕਹਿੰਦਾ ਭਾਈ,
ਮੈਂ ਤੇ ਆਪ ਥੱਲੇ ਬਨੈਣ ਪਾਈ ਦੀ ਆ ਹੁਣ। ਰਾਹੁਲ ਤੂੰ ਤੂੰ ਹੀ ਨਾ ਲਾਈ, ਤੇਰੀ ਵੀ ਥੱਲੇ ਪਾਟੀ ਦੀ ਆ ਸ਼ਰਟ।
ਕਹਿੰਦਾ ਭਾਈ ਕਹਿੰਦਾ ਗੱਡੀ ਯਾਰ ਕਰਦਾ ਭਾਈ ਇੱਕ ਬੰਦਾ
ਮੈਂ ਉਹਦੇ ਵੇਟ ਲੈਨੇ ਆ।
ਹੁਣ ਭਰਾ ਕੋਈ ਜੁਗਾੜ ਲਓ, ਮੈਨੂੰ ਨਹੀਂ ਪਤਾ ਪਤਾ ਇਹ ਇਹਨੇ ਪਲੈਨਿੰਗ ਕੀਤੀ, ਇਹਨੂੰ ਪੁੱਛ ਹੁਣ।
ਮੈਨੂੰ ਤਾਂ ਬਾਬਾ ਡੈਡ ਲੱਗੇ ਤੇ ਬੈਗ।
ਚੈਲੰਜ ਕਰਦੇ ਕੱਜ ਨੌ ਤਰੀਕ ਤੇ ਪੰਦਰਾਂ ਤਰੀਕ ਨੂੰ ਇਹਦਾ ਫਿਰ ਉਹ ਮੂੰਹ ਲਾਉਣਾ ਹੀ, ਠੀਕ ਆ। ਹੁਣ ਇਹ ਹੱਸਦੇ ਆ ਨਾ, ਹੱਸਦੇ ਚਿਹਰੇ ਦਾ ਮਤਲਬ ਇਹ ਨਹੀਂ।
ਯਾਰ ਸਾਡਾ ਘਰ ਵੀ ਸਾਡਾ ਘਰ ਵੀ ਤੇ ਚਾਰ ਕਿਲੋਮੀਟਰ ਦੂਰ ਹੈ, ਭੈਣ ਚੋਦ ਠੰਡ ਵੀ ਬੜੀ ਸਾਰੀ ਕੁਝ ਕਾਢੀ ਤੋਂ
ਠੰਡ ਲੱਗਣ ਦੀ ਭਾਜੀ।
ਮੋਟਰਸਾਈਕਲ ਤੇ ਮਜ਼ਾ ਆਉਣਾ ਹੁਣ ਜਦੋਂ।
ਵੀ ਭੈਣ ਚੋਦ
ਜਦੋਂ ਪਈ ਹਵਾ ਇਹਨਾਂ ਦੀ ਉਦੋਂ ਆਣੀ ਮੇਰੀ।
ਵੀ ਭੈਣ ਚੋਦ।
ਬੋਤਲ ਤੇ ਲੈ ਆ।
ਚਲੋ ਹਾਂ, ਚਲੋ ਬਈ ਗਾਲਾਂ ਪੈਣ ਲੱਗਿਆ ਗਾਲਾਂ। ਹੁਣ ਸ਼ਰਟਾਂ ਪਵਾਈਆਂ ਭਰਾਵਾ।
ਬੋਤਲ
ਚਲੋ ਚੱਲੀਏ ਯਾਰ, ਮਿਲਦੇ ਆ ਹੁਣ ਤੁਹਾਨੂੰ ਅਗਲੇ ਵਲੋਗ 'ਚ।
ਬੋਤਲ ਰਹਿ ਗਈ ਇਹਦੀ।
ਮਾਮੇ ਠਾਰ ਠੂਰ ਕੇ ਤੇ।
ਜਿਹੜਾ ਮਾੜਾ ਸੋਚੇ ਮੇਰੇ ਬਾਰੇ। ਮਰ ਜਾਏ ਭੈਣ।